ਦੇ ਅੰਦਰ ਮੈਂ ਆਪਣੀ ਸੋਸ਼ਲ ਇੰਟਰਨਸ਼ਿਪ ਕਰਨ ਲਈ ਆਈ ਸੀ ਸਹਾਰਾ ਕਲੱਬ ਦੇ ਅੰਦਰ ਆ ਕੇ ਮੈਨੂੰ ਬਹੁਤ ਹੀ ਵਧੀਆ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਤੇ ਸਹਾਰਾ ਕਲੱਬ ਨੇ ਜੋ ਕਿ ਇਸ ਸਾਲ ਧਰਮੀ ਦੀਆਂ ਛੁੱਟੀਆਂ ਵਿੱਚ ਜੁੰਦੀਆਂ ਛੁੱਟੀਆਂ ਵਿੱਚ ਵਲੰਟੀਅਰ ਟ੍ਰੇਨਿੰਗ ਕੈਂਪ ਲਗਾਇਆ ਹੈ ਇੱਥੇ ਬਹੁਤ-ਬਹੁਤ ਅਲੱਗ-ਅਲੱਗ ਸਕੂਲਾਂ ਤੋਂ ਬੱਚੇ ਆਏ ਨੇ ਜਿਨ੍ਹਾਂ ਨੂੰ ਕਿ ਬਹੁਤ ਕੁਝ ਅਲੱਗ-ਅਲੱਗ ਸਿੱਖਣ ਨੂੰ ਮਿਲਿਆ ਹੈ ਜਿਵੇਂ ਕਿ ਇੱਥੇ ਫਾਇਰ ਬ੍ਰਿਗੇਡ ਦੀ ਟੀਮ ਭਾਈ ਗਈ ਸੀ ਫਰਸਟ ਏਡ ਫਰਸਟ ਏਡ ਟ੍ਰੇਨਿੰਗ ਦਿੱਤੀ ਗਈ ਸੀ ਫਿਰ ਅਲੱਗ-ਅਲੱਗ ਹੋਰ ਵੀ ਬਹੁਤ ਸਾਰੀਆਂ ਟ੍ਰੇਨਿੰਗਸ ਦਿੱਤੀਆਂ ਅੱਜ ਸਹਾਰਾ ਕਲੱਬ ਨੇ ਮਤਲਬ ਕਿ ਨਸ਼ਾ ਦੇ ਬੁਰੇ ਦੇਕਰ ਮਾਰਚ ਕਰਿਆ ਜਿੱਥੋਂ ਬੱਚਿਆਂ ਨੂੰ ਇਹ ਵੀ ਪਲੇਜ ਦਿੱਵਾਈ ਗਈ ਹੈ ਕਿ ਨਸ਼ਾ ਛੱਡੋ ਅਤੇ ਉਹਨਾਂ ਨੇ ਇਹ ਵੀ ਸੋਚ ਚਕਾਈ ਗਈ ਹੈ ਕਿ ਕਦੀ ਵੀ ਨਸ਼ਾ ਨਹੀਂ ਕਰਨਗੇ ਅਤੇ ਇਹ ਸਭ ਦੇ ਕੇ ਬੱਚਿਆਂ ਨੂੰ ਹੋਰ ਵੀ ਜਨਰੇਸ਼ਨ ਨੂੰ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਨਸ਼ਾ ਇੱਕ ਮਾੜੀ ਚੀਜ਼ ਹੈ ਤੇ ਨਸ਼ੇ ਕਰਕੇ ਉਹਨਾਂ ਨੂੰ ਕੁਝ ਵੀ ਮਤਲਬ ਕਿ ਪ੍ਰਾਪਤ ਨਹੀਂ ਹੋਵੇਗਾ ਲੇਕਿਨ ਨਸ਼ੇ ਨਾ ਕਰਨ ਦੇ ਨਾਲ ਬਹੁਤ ਕੁਝ ਸੁਧਰ ਸਕਦਾ ਹੈ ਜਿਵੇਂ ਕਿ ਅੱਜ ਪੌਦੇ ਪੌਦੇ ਲਗਾਉਣ ਬਾਰੇ ਵੀ ਦੱਸਿਆ ਗਿਆ ਵਾਤਾਵਰਣ ਨੂੰ ਸਵੱਛ ਰੱਖਣ ਲਈ ਬੋਲਿਆ ਗਿਆ ਹੈ

ਪੰਜਾਬ ਨੂੰ ਜਿੱਦਾਂ ਖਾਰਿਆ ਸੀ ਔਰ ਪੰਜਾਬ ਪੁਲਿਸ ਐਸਐਸ ਬਟਾਲਾ ਸਾਹਿਬ ਡੀਐਸਪੀ ਸਾਹਿਬ ਸਾਡੇ ਨਾਲ ਆਏ ਹਨ ਇਹਨਾਂ ਦੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਜਿਹੜਾ ਹੈ ਨਸ਼ਿਆਂ ਦੇ ਵਿਰੁੱਧ ਤੇ ਵਾਤਾਵਰਨ ਨੂੰ ਬਚਾਉਣ ਦੇ ਪ੍ਰਤੀ ਜਾਗਰੂਕ ਲੋਕਾਂ ਨੂੰ ਕਰਨ ਵਾਸਤੇ ਇਹ ਰੈਲੀ ਕੱਢੀ ਜਾ ਰਹੀ ਹੈ ਔਰ ਮੈਂ ਪ੍ਰਸ਼ੰਸਾ ਕਰਦਾ ਹਾਂ ਬਟਾਲਾ ਪੁਲਿਸ ਦੀ ਕਿ ਇਹਨਾਂ ਨੇ ਸਮੇਂ-ਸਮੇਂ ਤੇ ਜਿਹੜਾ ਹੈ ਨਸ਼ਿਆਂ ਨੂੰ ਠੱਲ ਪਾਉਣ ਤੇ ਪੂਰਾ ਆਪਣਾ ਯੋਗਦਾਨ ਪਾਇਆ ਹੈ ਔਰ ਜਿੱਥੇ ਬਾਕੀ ਸੰਸਥਾਵਾਂ ਇਸ ਕੋਰ ਨੂੰ ਵਧਣ ਵਾਸਤੇ ਯੋਗਦਾਨ ਪਾ ਰਿਹਾ ਹੈ ਸਾਰਾ ਕਲੱਬ ਹਮੇਸ਼ਾ ਤਤਪਰ ਰਹਿ ਕੇ ਜਿਹੜਾ ਹੈ ਉਹ ਸਮਾਜ ਦੀ ਭਲਾਈ ਦੇ ਕੰਮਾਂ 'ਚ ਲੱਗਾ ਰਹਿੰਦਾ ਹੈ ਔਰ ਹੁਣ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਜਿਹੜਾ ਇਹ ਬੱਚਿਆਂ ਨੂੰ ਜਾਗਰੂਕ ਕੀਤਾ ਹੈ 1 ਮਹੀਨਾ ਪੂਰਾ ਇਹਨਾਂ ਦਾ ਟ੍ਰੇਨਿੰਗ ਕੈਂਪ ਲਾਇਆ ਗਿਆ ਹੈ ਜਿਸ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੇ ਪਹੁੰਚ ਕੇ ਤੇ ਉਹਨਾਂ ਨੂੰ ਅਵੇਅਰ ਕੀਤਾ ਹੈ ਸਮਾਜ ਪ੍ਰਤੀ ਆਪਣੇ ਪ੍ਰਤੀ ਵਾਤਾਵਰਨ ਪ੍ਰਤੀ ਔਰ ਨਸ਼ਿਆਂ ਦੇ ਖਿਲਾਫ ਉਹ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ ਇਹ ਬੱਚੇ ਜਿਹੜੇ ਹਨ ਇਹ ਉੱਠ ਖਲੋਏ ਹਨ ਨਸ਼ਿਆਂ ਦੇ ਖਿਲਾਫ ਤੇ ਵਾਤਾਵਰਨ ਸੰਭਾਲਣ ਦੇ ਵਿੱਚ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਇਹ ਜੀ ਸਹਾਰਾ ਕਲੱਬ ਵੱਲੋਂ ਜਿਹੜਾ ਇੱਕ ਬੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਇਹ ਬੜੀ ਵਧੀਆ ਸਮਾਜ ਸੇਵਾ ਸੰਸਥਾ ਪਟਿਆਲਾ ਸ਼ਹਿਰ ਦੀ ਜਿਹੜੀ ਵੱਖ-ਵੱਖ ਭਾਈ ਦੇ ਕੰਮ ਕਰਦੀ ਹਿੰਦੀ ਹੈ ਔਰ ਇਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਸ਼ੁਰੂ ਕੀਤਾ ਹੈ ਕਿ ਛੋਟੇ ਬੱਚਿਆਂ ਨੂੰ ਹੁਣ ਤੋਂ ਹੀ ਟ੍ਰੇਨਿੰਗ ਦੇ ਕੇ ਕਿ ਸਮਾਜ ਦੇ ਭਲੇ ਸੇਵਾ ਕਰਨੀ ਹੈ ਔਰ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਇਹ ਜਿਹੜਾ ਆਪਾਂ ਚਲਾਈ ਹੈ ਮਾਰਚ ਕੱਢਿਆ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਵੀ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ ਇਹ ਚ ਸਹਾਰਾ ਕਲੱਬ ਵੱਲੋਂ ਇੱਕ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਔਰ ਬਟਾਲਾ ਪੁਲਿਸ ਜਿਹੜੀ ਹੈ ਉਹ ਇਹਦਾ ਨਾਲਪora ਸਹਿਯੋਗ ਕਰ ਰਹੀ ਹੈ ਤੇ ਆਪਾਂ ਅੱਗੇ ਸਹਿਯੋਗ ਕਰਦੇ ਰਵਾਂਗੇ